ਇੱਕ ਵਾਰ ਫਰਖਸ਼ੀਅਰ ਬਾਦਸ਼ਾਹ ਨੂੰ ਉਹਦਾ ਨਾ ਇੱਕ ਵਜ਼ੀਰ ਕਹਿਣ ਲੱਗਿਆ, ਅਮੀਰ ਖਾਨ ਦੱਸਿਆ ਇਤਿਹਾਸ ਨੇ ਨਾਂ ਅਮੀਰ ਖਾਨ, ਕਹਿਣ ਲੱਗਿਆ ਤੈਨੂੰ ਮੈਂ ਦਿਖਾਉਂਦਾ ਹਾਂ ਕਿ ਇਹਨਾਂ ਦੇ ਵਿੱਚ ਕਿੰਨੀ ਗਹਿਰੀ ਕੌਮੀਅਤ ਹੈ ਸਿੱਖਾਂ ਦੇ ਵਿੱਚ, ਤੈਨੂੰ ਇੱਕ ਤਜਰਬਾ ਦਿਖਾਉਣਾ ਹੈ। ਹੁਣ ਪਤਾ ਲੱਗ ਤਜਰਬਾ ਕੀ ਕੀਤਾ। ਕੈਦ ਦੇ ਵਿੱਚ ਜਿਹੜੇ ਸਿੱਖ ਹੈ ਉਹਦੇ ਵਿੱਚੋਂ ਚਾਰ ਸਿੱਖ ਕਹਿੰਦੇ ਛਾਂਟ ਲਏ। ਇਦਾਂ ਛਾਂਟੀ ਕੀਤੀ ਵੀ ਇੱਕ ਤਾਂ ਮੰਨ ਲਓ ਵੀ ਛੋਟੀ ਉਮਰ ਹੈ, ਸਮਝਣ ਵਾਸਤੇ ਕਹ ਲਓ ਵੀ ਦਸ ਸਾਲ, ਸਮਝਣ ਵਾਸਤੇ। ਇੱਕ ਨੌਜਵਾਨ ਛਾਂਟ ਲਿਆ ਵੀ ਅਠਾਰਾਂ ਅਠਾਰਾਂ ਵੀਹ ਸਾਲ ਦੀ ਉਮਰ ਕਹਿ ਲਓ। ਇੱਕ ਅੱਧ ਖੜ ਉਮਰ ਦਾ ਛਾਂਟ ਲਿਆ, ਪੈਂਤੀ ਚਾਲੀ ਕਹਿ ਲਓ। ਇੱਕ ਬਜ਼ੁਰਗ ਸੱਤਰ ਕੁ ਸਾਲ ਦੀ ਉਮਰ ਕਹਿ ਲਓ। ਇਹਨਾਂ ਚਾਰ ਸਿੰਘਾਂ ਨੂੰ ਬੰਦ ਕਰ ਦਿੱਤਾ ਤੇ ਬੰਦ ਕਰਕੇ ਭੁੱਖੇ ਰੱਖਿਆ ਪੰਜ ਚਾਰ ਦਿਨ। ਭੋਜਨ ਨਹੀਂ ਦਿੱਤਾ ਛਕਣ ਵਾਸਤੇ, ਪ੍ਰਸ਼ਾਦਾ ਨਹੀਂ ਦਿੱਤਾ, ਭੁੱਖੇ ਰੱਖਿਆ। ਜਿਸ ਵੇਲੇ ਭੁੱਖੇ ਰੱਖਿਆ ਤਾਂ ਪੰਜ ਕੁ ਦਿਨਾਂ ਦੇ ਬਾਅਦ ਅਮੀਰ ਖਾਂ ਫਖਸ਼ਰ ਨੂੰ ਕਹਿੰਦਾ ਵੀ ਆ ਜਾ ਮੇਰੇ ਨਾਲ, ਤੂੰ ਪਿੱਛੇ ਖੜ ਕੇ ਦੇਖੀ, ਤੈਨੂੰ ਦਿਖਾਵਾਂ ਵੀ ਕਿੱਦਾਂ ਦੇ ਲੋਕ ਨੇ ਇਹ। ਜਿਸ ਵੇਲੇ ਕੀ ਆ, ਦੋ ਪ੍ਰਸ਼ਾਦੇ ਲੈ ਲਏ ਉਹਨੇ, ਦੋ ਦੋ ਪ੍ਰਸ਼ਾਦੇ ਲਏ ਤੇ ਅਮੀਰ ਖਾਨ ਨੇ ਦੋ ਪ੍ਰਸ਼ਾਦੇ ਤਾਕੀ ਰਾਹੀਂ ਅੰਦਰ ਸੁੱਟ ਦਿੱਤੇ, ਜਿੱਥੇ ਕਿ ਚਾਰ ਸਿੰਘ ਨੇ ਪੰਜ ਦਿਨਾਂ ਦੇ ਭੁੱਖੇ। ਦੇਖਣ ਨੂੰ ਤਾਂ ਆਮ ਤਾਂ ਹੁੰਦਾ ਵੀ ਆਪਾਂ ਕਹਿੰਦੇ ਵੀ ਜਿਹਦੇ ਹੱਥ 'ਚ ਆ ਗਈਆਂ ਉਹੀ ਲੈ ਕੇ ਭਾਜੂ, ਉਹੀ ਛਕਣ ਦੀ ਕੋਸ਼ਿਸ਼ ਕਰੂ। ਆਮ ਤਾਂ ਹੀ ਹੁੰਦਾ ਨਾ ਵੀ ਮਰਦੇ ਭੁੱਖੇ ਪੰਜ ਦਿਨਾਂ ਦੇ। ਜਦੋਂ ਦੋ ਪ੍ਰਸਾਦੇ ਪ੍ਰਸਾਦੇ ਅੰਦਰ ਸੁੱਟੇ ਤੇ ਉਸ ਵੇਲੇ ਵੇਖ ਰਹੇ ਹੈ, ਫਖਸ਼ਰ ਪਾਸੇ ਖੜਾ ਵੇਖ ਰਿਹਾ ਹੈ। ਜਿਸ ਵੇਲੇ ਬੱਚੇ ਕੋਲ ਨੂੰ ਸੁੱਟੇ, ਬੱਚਾ ਚੁੱਕ ਕੇ ਉਹ ਦੋ ਪ੍ਰਸ਼ਾਦੇ ਨੌਜਵਾਨ ਕੋਲ ਲੈ ਗਿਆ। ਕਹਿਣ ਲੱਗਿਆ ਕਿ ਤੂੰ ਮੇਰੇ ਕੌਮ ਦੀ ਜਵਾਨੀ ਹੈ, ਤੂੰ ਜ਼ੁਲਮ ਨਾਲ ਟੱਕਰ ਲੈ ਸਕਦਾ, ਮੇਰਾ ਤਾਂ ਬਚਪਨ ਹੈ ਜੇ, ਇਸ ਕਰਕੇ ਆਹ ਲੈ, ਜਵਾਨੀ ਦਾ ਬਚਣਾ ਬਹੁਤ ਜ਼ਰੂਰੀ ਹੈ, ਕੌਮ ਦੀ ਜਵਾਨੀ ਬਚੇ ਤੇ ਦੋ ਪ੍ਰਸ਼ਾਦੇ ਤੂੰ ਛਕ ਲਾ। ਨੌਜਵਾਨ ਉਹ ਦੋ ਪ੍ਰਸ਼ਾਦੇ ਬੱਚੇ ਤੋਂ ਲੈ ਕੇ ਅੱਧ ਖੜ ਦੇ ਕੋਲ ਚਲਿਆ ਗਿਆ, ਪੈਂਤੀ ਚਾਲੀ ਸਾਲ ਵਾਲੇ ਕੋਲੇ। ਹੱਥ ਜੋੜ ਕੇ ਕਹਿੰਦਾ, ਵੀਰ ਜੀ ਤੂੰ ਮੇਰੇ ਨਾਲੋਂ ਵੱਧ ਤਜਰਬੇਕਾਰ ਹੈ, ਕਿਉਂ ਭਾਵੇਂ ਉਮਰ ਪੈਂਤੀ ਸਾਲ ਪਰ ਤੱਕ ਜਵਾਨੀ ਵਾਲੀ ਗੱਲ ਹੀ ਹੈ, ਤਜਰਬਾ ਤੇਰਾ ਮੇਰੇ ਨਾਲੋਂ ਵੱਧ ਹੈ, ਕਿ ਅਠਾਰਾਂ ਤੇ ਪੈਂਤੀ ਦਾ ਫਰਕ ਹੁੰਦਾ ਹੈ। ਇਸ ਕਰਕੇ ਦੋ ਪ੍ਰਸ਼ਾਦੇ ਤੂੰ ਛਕ ਲਾ, ਤੈਨੂੰ ਮੈਂ ਆਪਣੀ ਕੌਮ ਦਾ ਤਜਰਬੇਕਾਰ ਜਵਾਨ ਕਹਿ ਸਕਦਾ ਵੀ ਉਮਰ ਪੈਂਤੀ ਸਾਲ ਤਜਰਬੇਕਾਰ, ਤਜਰਬੇਕਾਰ ਹੈ, ਤੇਰਾ ਤਜਰਬਾ ਵੱਧ ਹੈ।
ਉਹ ਫਿਰ ਅੱਧ ਖੜ ਉਮਰ ਦਾ ਦੋ ਪ੍ਰਸ਼ਾਦੇ ਉਹ ਬਜ਼ੁਰਗ ਕੋਲ ਪੇਸ਼ ਕਰ ਦਿੱਤੇ। ਕਹਿੰਦੇ ਬਾਪੂ ਜੀ, ਤੁਸੀਂ ਸਾਡੀ ਕੌਮ ਦੇ ਬਜ਼ੁਰਗ ਹੋ, ਤੁਹਾਡਾ ਬੜਾ ਲੰਬਾ ਤਜਰਬਾ ਹੈ, ਤੁਸੀਂ ਬੜੀ ਸੇਧ ਦੇਣੀ ਹੈ ਕੌਮ ਨੂੰ, ਸੋ ਇਹ ਬਜ਼ੁਰਗੋ ਤੁਸੀਂ ਛਕ ਲਓ, ਕੌਮ ਦੀ ਬਜ਼ੁਰਗੀ ਵੀ ਕਾਇਮ ਰਹਿਣੀ ਚਾਹੀਦੀ ਹੈ। ਅਸੀਂ ਤਾਂ ਉਮਰ ਸਾਡੀ ਛੋਟੀ ਹੈ, ਹਜੇ ਕੱਟ ਲਵਾਂਗੇ ਭੁੱਖ ਦੇ ਨਾਲ, ਇਸ ਕਰਕੇ ਦੋ ਪ੍ਰਸ਼ਾਦੇ ਤੁਸੀਂ ਛਕ ਲਓ। ਬਜ਼ੁਰਗ ਨੇ ਪ੍ਰਸ਼ਾਦੇ ਫਿਰ ਬੱਚੇ ਅੱਗੇ ਰੱਖਤੇ ਕਿ ਮੈਂ ਤਾਂ ਫਿਰ ਵੀ ਚਲੋ ਕੱਟ ਲਵਾਂਗਾ, ਚਲੋ ਉਮਰ ਭੋਗ ਲਈ ਚੱਲ ਜਾਵਾਂਗਾ, ਕੌਮ ਦੀ ਦਾ ਬਚਪਨ ਜ਼ਰੂਰ ਬਚਣਾ ਚਾਹੀਦਾ, ਬੱਚਿਆਂ ਤੋਂ ਭੁੱਖ ਨਹੀਂ ਬਰਦਾਸ਼ਤ ਹੁੰਦੀ, ਬੇਟਾ ਤੂੰ ਛਕ ਲਾ। ਬਜ਼ੁਰਗ ਬੱਚੇ ਨੂੰ ਕਹਿਣਾ ਤੂੰ। ਸੋ ਇਦਾਂ ਜਿਸ ਵੇਲੇ ਹੋਇਆ ਤਾਂ ਗੱਲ ਮੁਕਾਓ, ਅਖੀਰ ਨੂੰ ਕੀ ਹੋਇਆ, ਚਾਰਾਂ ਨੇ ਅੱਧਾ ਅੱਧਾ ਪ੍ਰਸ਼ਾਦਾ ਵੰਡ ਕੇ ਛਕ ਲਿਆ, ਚਾਰ ਦਿਨਾਂ ਦੇ ਭੁੱਖਿਆਂ ਨੇ। ਆਖਰ ਨੂੰ ਤੇ ਅਮੀਰ ਖਾਂ ਫਕਸ਼ੀਅਰ ਨੂੰ ਕਹਿਣ ਲੱਗਿਆ, ਦੇਖਿਆ? ਫਕਸ਼ਰ ਕਹਿੰਦਾ ਜਿੰਨੀ ਦੇਰ ਤੱਕ ਇਹਨਾਂ ਵਿੱਚ ਇਹ ਗੁਣ ਰਹਿਣਗੇ ਕੌਮੀਅਤ ਦੇ, ਵੀ ਆਹ ਸਾਡੀ ਕੌਮ ਦਾ ਬੱਚਾ ਹੈ, ਆਹ ਸਾਡੀ ਕੌਮ ਦਾ ਜਵਾਨ ਹੈ, ਆਹ ਸਾਡੀ ਕੌਮ ਦਾ ਅੱਧਖੜ ਉਮਰ ਦਾ, ਆਹ ਸਾਡੀ ਕੌਮ ਦਾ ਬਜ਼ੁਰਗ ਹੈ, ਇਹ ਜਿੰਨੀ ਦੇਰ ਤੱਕ ਭਾਵ ਬਣਿਆ ਰਹੂਗਾ, ਦੁਨੀਆ ਦੀ ਕੋਈ ਵੀ ਤਾਕਤ ਇਹਨਾਂ ਨੂੰ ਖਤਮ ਨਹੀਂ ਕਰ ਸਕਦੀ। ਬੋਲੋ ਸਤਨਾਮ ਤੁਹਾਡੀ ਪਕੜ 'ਚ ਆ ਗਈ ਹੋਊ ਗੱਲ ਮੇਰੇ ਖਿਆਲ।
ਸ੍ਰੀ ਵਾਹਿਗੁਰੂ।
ਇਹ ਭਾਵ ਅੱਜ ਆਪਣੇ ਚ ਗਵਾਚ ਗਏ। ਆਪਾਂ ਸਾਰੇ, ਮੈਂ ਵੀ ਤੁਹਾਡੇ ਵਿੱਚ ਹੀ ਹਾਂ, ਇਹ ਨਹੀਂ ਆਪਾਂ ਵੀ ਦੂਜਿਆਂ ਨੂੰ ਕਹੀਏ, ਆਪਾਂ ਸਾਰੇ ਰਲ ਕੇ ਵਿਚਾਰ ਕਰ ਰਹੇ ਹਾਂ। ਇਹ ਗਵਾਚ ਗਏ, ਇਹ ਗਵਾਚ ਗਏ।